ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡਾ ਦੋਸਤ ਡਾਕਟਰ ਬਲਜੀਤ ਸਿੰਘ ਅਟਵਾਲ। ਅੱਜ ਮੈਂ ਤੁਹਾਡੇ ਨਾਲ ਜਿਸ ਟੌਪਿਕ ਤੇ ਗੱਲ ਕਰਨ ਲੱਗਿਆ, ਬਹੁਤ ਸੀਰੀਅਸ ਗੱਲ ਹੈ ਜੀ, ਕਿਉਂਕਿ ਮਾਲਵਾ ਬੈਲਟ ਬਹੁਤ ਬੁਰੀ ਤਰ੍ਹਾਂ ਫਸਿਆ ਹੋਇਆ ਇਸ ਦਲਦਲ ਦੇ ਵਿੱਚ। ਇਹ ਇੱਕ ਐਸੀ ਪ੍ਰੋਬਲਮ ਹੈ ਜਿਸ ਦਾ ਬਹੁਤ ਸਾਲਾਂ ਤੋਂ ਕੋਈ ਉਪਾਅ ਨਹੀਂ ਹੋ ਪਾਇਆ। ਆਪਾਂ ਕਹਿ ਦਈਏ ਨਾ, ਕੋਈ ਨਾ ਕੋਈ ਬਹਾਨਾ ਬਣ ਕੇ ਸਰੀਰ ਦੇ ਵਿੱਚ ਬਿਮਾਰੀ ਪੈਦਾ ਹੋ ਜਾਂਦੀ ਹੈ ਜੀ। ਕੋਈ ਨਾ ਕੋਈ ਬਹਾਨਾ ਲੱਭਦੀ ਰਹਿੰਦੀ ਰੋਜ਼ਾਨਾ ਨਵੀਂ। ਮੈਂ ਦੋਸਤੋ ਗੱਲ ਕਰਨ ਲੱਗਿਆ ਵੀ ਕੈਂਸਰ ਦੀ। ਮਾਲਵਾ ਬੈਲਟ ਪੰਜਾਬ ਦੇ ਵਿੱਚ ਬਹੁਤ ਸਾਰਾ ਘਰ ਘਰ ਹਰ ਇੱਕ ਪੇਸ਼ੈਂਟ ਕੈਂਸਰ ਤੋਂ ਪੀੜਤ ਹੈ ਜੀ। ਇਸ ਦੇ ਕੁਝ ਕੁ ਲੱਛਣ ਹੁੰਦੇ ਨੇ, ਉਹ ਜਿਹੜੇ ਲੱਛਣ ਆ ਉਹਨਾਂ ਬਾਰੇ ਆਪਾਂ ਗੱਲ ਕਰਨ ਲੱਗੇ ਆ ਅੱਜ। ਮੈਂ ਸਭ ਤੋਂ ਪਹਿਲਾਂ ਗੱਲ ਕਰਾਂਗਾ ਜੀ Neph ਨੋਡ। Neph ਨੋਡ ਕੀ ਹੁੰਦਾ? ਕਈ ਤਰ੍ਹਾਂ ਦੀਆਂ ਗਿਲਟੀਆਂ ਬਣ ਜਾਂਦੀਆਂ, ਗੰਢਾਂ ਬਣ ਜਾਂਦੀਆਂ ਮੋਟੀਆਂ-ਮੋਟੀਆਂ ਗੋਲ-ਗੋਲ। ਇਹਨਾਂ ਦਾ ਕਈ ਤਰ੍ਹਾਂ ਦਾ ਪ੍ਰੋਬਲਮ ਹੁੰਦੀ ਹੈ ਜੀ। Neph ਨੋਡ ਹੋਣ ਦੇ ਕਾਰਨ ਕਈ ਤਰ੍ਹਾਂ ਦੇ ਨਾ ਪੇਸ਼ੈਂਟ ਹੁੰਦੇ ਆ ਜਿਨ੍ਹਾਂ ਦੇ ਆ ਕੱਛਾਂ ਦੇ ਵਿੱਚ, ਆਪਾਂ ਕਹਿੰਦੇ ਨਾ ਬਗਲ ਦੇ ਵਿੱਚ, ਇਹਨਾਂ 'ਚ ਸੰਢੇ ਹੋ ਜਾਂਦੇ ਆ। ਇਵੇਂ ਸੇਮ ਥਾਈ ਵਿੱਚ, ਥਾਈ ਦੇ ਵਿੱਚ ਔਰ ਇਸ ਅੰਦਰੂਨੀ ਪਾਰਟ ਦੇ ਵਿੱਚ ਨਾ ਗੰਢ ਬਣ ਜਾਏਗੀ। ਉਸ ਗੰਢ ਤੇ ਆਪਾਂ ਨਜ਼ਰ ਰੱਖਣੀ। ਉਹ ਕਈ ਤਰ੍ਹਾਂ ਦੀ ਗੰਢ ਹੁੰਦੀ ਹੈ, ਜਾਂ ਤਾਂ ਦਰਦ ਹੋ ਰਿਹਾ ਹੋਊਗਾ, ਜਾਂ ਇੱਥੇ ਦਰਦ ਹੋ ਰਿਹਾ ਹੋਊਗਾ, ਜਾਂ ਗਲੇ ਦੇ ਨੀਚੇ ਗੰਢ ਹੋਊਗੀ, ਕਿਤੇ ਵੀ ਸਰੀਰ ਤੇ ਬਾਡੀ 'ਚ ਗੰਢ ਹੋਊਗੀ ਨਾ, ਉਹ ਗੰਢ ਤੇ ਆਪਾਂ ਨਜ਼ਰ ਰੱਖਣੀ ਆ ਵੀ ਇਹ ਰੰਗ ਕਿਵੇਂ ਬਦਲ ਰਹੀ, ਲਾਲ ਹੋ ਰਿਹਾ, ਚਿੱਟਾ ਹੋ ਰਿਹਾ, ਜਾਂ ਇਹ ਬਹੁਤ ਜ਼ਿਆਦਾ ਦਰਦ ਕਰ ਰਿਹਾ, ਕਿਵੇਂ ਹੋ ਰਹੀ ਹੈ। ਆਪਾਂ ਇਸ ਐਕਟੀਵਿਟੀ ਤੇ ਨਜ਼ਰ ਰੱਖਣੀ ਹੈ ਇਹਦੇ ਤੇ। Neph ਨੋਡ ਇਹ ਤੁਹਾਡੇ ਨਾ ਸਰੀਰ ਦੇ ਆਲੇ ਦੁਆਲੇ ਕਿਸੇ ਵੀ ਬਾਡੀ ਪਾਰਟਸ ਦੇ ਵਿੱਚ ਹੋ ਸਕਦੀ, ਖਾਸ ਕਰਕੇ ਸੰਨਾਂ ਦੇ ਵਿੱਚ ਜ਼ਿਆਦਾ ਹੁੰਦੀ ਹੈ। ਜਿਹੜੀ ਕੋਈ ਇਨਫੈਕਸ਼ਨ ਹੋਏਗੀ ਨਾ, ਜੇ ਕਿਸੇ ਨੂੰ ਇਨਫੈਕਸ਼ਨ ਹੋ ਗਈ ਆ ਤਾਂ ਉਹਨੂੰ ਉਹਦੇ ਨਾਲ ਬੁਖਾਰ ਵੀ ਹੋਊਗਾ, ਉਹਦਾ ਦਰਦ ਵੀ ਹੋਊਗਾ। ਇਹ ਅਸੀਂ ਕਹਿੰਦੇ ਜੀ ਲੈਫ Neph ਨੋਡ, Neph ਨੋਡ ਗੰਢਾਂ। ਇੱਕ ਹੁੰਦੀ ਆ ਜੀ, ਮੈਂ ਨਾ ਬਾਰ-ਬਾਰ ਨਾਂ ਨਹੀਂ ਲੈਣਾ ਚਾਹੁੰਦਾ, ਪਲੀਜ਼ ਤੁਸੀਂ ਆਪ ਹੀ ਅੰਡਰਸਟੈਂਡ ਕਰ ਲਓ। ਇੱਕ ਵਾਰੀ ਮੈਂ ਨਾਮ ਲੈ ਰਿਹਾ ਜੀ ਕੈਂਸਰ। ਜਿਹੜੀ ਕੈਂਸਰ ਵਾਲੀ ਗੰਢ ਹੋਊਗੀ ਨਾ, ਇਹਦੇ 'ਚ ਕੋਈ ਦਰਦ ਨਹੀਂ ਹੋਊਗਾ ਔਰ ਉਹ ਸਖਤ ਹੋਊਗੀ। ਉਹਦਾ ਸਾਈਜ਼ ਹੈ ਨਾ, ਤੁਸੀਂ ਦੱਬ ਕੇ ਦੇਖੋਗੇ ਐ ਪੂਰੀ ਸਖਤ ਹੋਊਗੀ, ਟਾਈਟ ਹੋਊਗੀ, ਬਾਰ-ਬਾਰ ਦੱਬਣਾ ਨਹੀਂ ਆ। ਫਿਰ ਆਪਾਂ ਇਹ ਦੇਖਦੇ ਰਹਿਣਾ ਵੀ ਹਾਂ ਯਾਰ, ਇਹ ਕੀ ਐਕਟੀਵਿਟੀ ਕਰ ਰਹੀ, ਕਿੱਧਰ ਨੂੰ ਮੂਵਮੈਂਟ ਕਰ ਰਹੀ ਹੈ, ਵੱਡੀ ਹੋ ਰਹੀ ਹੈ, ਛੋਟੀ ਹੋ ਰਹੀ ਹੈ ਜਾਂ ਆਪਣੇ ਆਪ ਖਤਮ ਹੋ ਰਹੀ ਹੈ। ਘਰੇਲੂ ਇਲਾਜ ਕੀ ਕਰ ਸਕਦੇ ਆਪਾਂ ਇਹਦੇ ਲਈ? ਬਹੁਤ ਸਾਰੇ ਲੋਕ ਕਹਿੰਦੇ ਵੀ ਇਹਦਾ ਘਰੇਲੂ ਇਲਾਜ ਕਰਨਾ ਚਾਹੀਦਾ ਜੀ, ਪਰ ਮੈਂ ਤਾਂ ਅਸੀਂ ਤਾਂ ਇਸੀ ਕਹਿੰਦੇ ਆ ਵੀ ਜ਼ਿਆਦਾ ਲਟਕਾਉਣ ਨਾਲੋਂ ਬੈਟਰ ਹੈ ਤੁਸੀਂ ਉਹਦਾ ਬੰਦੇ ਦਾ ਮੈਡੀਕਲ ਚੈੱਕਅਪ ਕਰਾਓ, ਮੈਡੀਕਲ ਟੈਸਟ ਕਰਵਾਓ, ਠੀਕ ਹੈ ਜੀ। ਜਿਹੜੀਆਂ ਕਿ ਗੰਢਾਂ ਜਿਹੜੀ ਸੁੱਜੀਆਂ ਹੁੰਦੀਆਂ ਨਾ, ਉਹਨਾਂ ਦਾ ਕੋਈ ਘਰੇਲੂ ਇਲਾਜ ਨਹੀਂ ਹੈ। ਮੈਂ ਤਾਂ ਤੁਹਾਨੂੰ ਕਲੀਅਰ ਕਰਦਾ, ਲੋਕ ਝਾੜ ਫੂੰਜ, ਹਥੌਲੇ ਪਵਾ ਲਏ, ਫਾਂਡੇ ਕਰਾ ਲਏ, ਇਹ ਕਰਾ ਲਿਆ, ਉਹ ਕਰਾ ਲਿਆ, ਇਸ ਤਰ੍ਹਾਂ ਦਾ ਕੋਈ ਇਲਾਜ ਨਹੀਂ ਹੈ ਜੀ ਇਸ ਦਾ। ਤੁਸੀਂ ਇਸ ਦੇ ਆਕਾਰ ਦਾ, ਇਸ ਦੇ ਸਾਈਜ਼ ਦਾ, ਇਸ ਦੇ ਰੰਗ ਦਾ ਧਿਆਨ ਰੱਖਣਾ ਜੀ। ਨਜ਼ਰ ਇਹ ਰੱਖਣੀ ਹੈ ਕਿ ਇਹਦਾ ਰੰਗ ਅੱਜ ਲਾਲ ਸੀ, ਕੱਲ੍ਹ ਨੂੰ ਚਿੱਟਾ ਹੋ ਰਿਹਾ ਜਾਂ ਕੀ ਹੋ ਰਿਹਾ, ਕਿਸ ਤਰ੍ਹਾਂ ਸਾਈਜ਼ ਵੱਡਾ ਹੋ ਰਿਹਾ ਕਿ ਦਰਦ ਜ਼ਿਆਦਾ ਵੱਧ ਰਿਹਾ ਕਿ ਨਹੀਂ ਵੱਧ ਰਿਹਾ, ਇਹ ਤੁਸੀਂ ਚੀਜ਼ਾਂ ਦਾ ਨਜ਼ਰ ਰੱਖਣੀ ਹੈ। ਜੇਕਰ ਇਨਫੈਕਸ਼ਨ ਦੇ ਕਾਰਨ ਹੋਈਆਂ ਹਨ, ਜੇਕਰ ਇਨਫੈਕਸ਼ਨ ਦੇ ਨਾਲ ਜਾਂ ਕੋਈ ਸੱਟ ਵੱਜ ਗਈ, ਤੁਸੀਂ ਡਿੱਗ ਪਏ, ਤੁਹਾਨੂੰ ਬੁਖਾਰ ਹੋਣ ਲੱਗ ਗਿਆ, ਇਹ ਦਰਦ ਨਾ ਕੁਝ ਦਿਨਾਂ ਦੇ ਲਈ ਆਪਣੇ ਆਪ ਹੀ ਮਿਟ ਜਾਏਗਾ। ਇਹ ਜਿਹੜੀ ਗੰਢਾਂ ਕੁਝ ਦਿਨਾਂ ਬਾਅਦ ਆਪਣੇ ਆਪ ਹੀ ਮਿਟ ਜਾਣੀ ਹੈ। ਥੋੜ੍ਹਾ ਬਹੁਤਾ ਤੁਸੀਂ ਬੁਖਾਰ ਤੋਂ ਜਾਂ ਇਨਫੈਕਸ਼ਨ ਤੋਂ ਇਹਦਾ ਟਰੀਟਮੈਂਟ ਲੈ ਸਕਦੇ। ਅਸੀਂ ਪੰਜਾਬੀ 'ਚ ਇਹਨੂੰ ਸੰਡੇ ਕਹਿੰਦੇ ਆ। ਆਪਾਂ ਸੰਨਾਂ ਦੇ ਵਿੱਚ ਕਹਿ ਤਾ, ਕੱਛ ਦੇ ਵਿੱਚ ਆਮ ਨਾਰਮਲ ਬੱਚੇ ਦੇ ਸੰਡਾ ਹੋ ਜਾਂਦੇ, ਸੰਡੇ ਨਾਲ ਬੁਖਾਰ ਹੋ ਗਿਆ ਜੀ, ਇਹ ਕਹਿ ਸਕਦੇ ਅਸੀਂ ਕਹਿੰਦੇ ਹੁੰਦੇ ਆ। ਸੋ ਜੀ ਅਸੀਂ ਇਹੀ ਸੰਡੇ ਵਾਲੀ ਦਰਦ ਦੀ ਗੱਲ ਕਰਦੇ ਹਾਂ ਜੀ। ਕੁਝ ਦਿਨ ਬੁਖਾਰ ਵੀ ਹੋਊਗਾ, ਦਰਦ ਵੀ ਹੋਊਗਾ, ਤਾਂ ਨਾਰਮਲ ਪਰਮਾਤਮਾ ਆਪਣੇ ਆਪ ਠੀਕ ਕਰ ਦਿੰਦਾ ਜੀ। ਹਾਂਜੀ, ਜੇ ਤੁਹਾਡੇ ਗੰਢਾਂ ਦਾ ਸਾਈਜ਼ ਆਕਾਰ ਵੱਧਦਾ ਜਾ ਰਿਹਾ, ਤੁਹਾਡੇ ਦਰਦ ਨਹੀਂ ਹੋ ਰਿਹਾ, ਉਹਦਾ ਕੋਈ ਨੁਕਸਾਨ ਨਹੀਂ ਹੋ ਰਿਹਾ, ਪਰ ਤੁਸੀਂ ਇੱਕ ਵਾਰੀ ਜ਼ਰੂਰ ਡਾਕਟਰ ਦੇ ਕੋਲੇ ਜਾਓ। ਜਦੋਂ Neph Nodes ਬਹੁਤ ਜ਼ਿਆਦਾ ਲਾਲ ਅਤੇ ਦਰਦਨਾਕ ਹੋਣ, ਜਦੋਂ ਇਹ ਲਾਲ ਹੋ ਜਾਣ, ਦਰਦ ਜ਼ਿਆਦਾ ਹੋਵੇ, ਤਾਂ ਇਸ ਦੇ ਨਾਲ ਬੁਖਾਰ ਵੀ ਹੁੰਦਾ। ਇਸ ਦੇ ਲੱਛਣ ਦੋ ਹਫ਼ਤਿਆਂ ਵਿੱਚ ਠੀਕ ਨਾ ਹੋਣ, ਜੇ ਤੁਹਾਡੇ ਅੱਜ ਸੰਡਾ ਹੋ ਗਿਆ ਨਾ, ਦੋ ਹਫ਼ਤੇ ਤੱਕ ਤੁਸੀਂ ਲਗਾਤਾਰ ਲਟਕੀ ਜਾ ਰਹੇ, ਲਟਕੀ ਜਾ ਰਹੇ, ਦਰਦ ਨਹੀਂ ਠੀਕ ਹੋ ਰਿਹਾ, ਬੁਖਾਰ ਚੜ੍ਹਦਾ ਜਾ ਰਿਹਾ, ਤਾਂ ਫਿਰ ਫਟਾਫਟ ਤੁਸੀਂ ਜਲਦੀ ਤੋਂ ਜਲਦੀ ਡਾਕਟਰ ਕੋਲੇ ਜਾਓ। ਇਹ ਵੀ ਚੈੱਕ ਕਰੋ ਆਪਣਾ ਭਾਰ ਘਟ ਰਿਹਾ, ਤੁਹਾਡੀ ਭੁੱਖ ਘੱਟ ਹੋ ਰਹੀ ਹੈ, ਭੁੱਖ ਨਹੀਂ ਲੱਗਦੀ, ਆਪਾਂ ਕਹਿੰਦੇ ਕੁਝ ਖਾਣ ਨੂੰ ਦਿਲ ਹੀ ਨਹੀਂ ਕਰਦਾ, ਮੈਂ ਜਦੋਂ ਖਾਣਾ ਦੇਖਦਾ ਮੈਨੂੰ ਐਂ ਲੱਗਦਾ ਵੀ ਉਲਟੀ ਆਊਗੀ, ਖਾਧਾ ਪੀਤਾ ਬਾਹਰ ਆਊਗਾ। ਇਹ ਸਾਰੇ ਜਿਹੜੇ ਲੱਛਣ ਹਨ ਨਾ ਕੈਂਸਰ ਦੇ। ਦੋਸਤੋ, ਮੈਂ ਤੁਹਾਨੂੰ ਨਾ ਇਸ ਕਰਕੇ ਡਰਾਉਣਾ ਨਹੀਂ ਚਾਹੁੰਦਾ ਗਾ, ਪਰ ਮੈਂ ਤੁਹਾਨੂੰ ਅਵੇਅਰ ਕਰਨਾ ਚਾਹੁੰਦਾ ਵੀ ਜੇ ਭਾਈ ਤੁਹਾਡੇ ਘਰਾਂ ਦੇ ਵਿੱਚ ਕਿਸੇ ਵੀ ਮਰੀਜ਼ ਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੋ ਰਹੀ ਹੈ ਨਾ, ਤੁਸੀਂ ਜਲਦੀ ਤੋਂ ਜਲਦੀ ਉਸ ਦਾ ਚੈੱਕਅਪ ਕਰਾਓ, ਮੈਡੀਕਲ ਚੈੱਕਅਪ ਕਰਾਓ, ਟੈਸਟ ਕਰਾਓ, ਜਿੰਨੇ ਵੀ ਹੋ ਸਕਦੇ ਨਾ ਪੂਰੇ ਫੁੱਲ ਬੋਡੀ ਦੇ ਟੈਸਟ ਕਰਵਾ ਲਓ। ਇੱਕ ਵਾਰੀ ਖਰਚਾ ਹੋਏਗਾ ਹਜ਼ਾਰ ਬਾਰਾਂ ਪੰਦਰਾਂ ਸੌ ਹੋ ਜੂ ਵੱਧ ਤੋਂ ਵੱਧ, ਪਰ ਜਿਹੜੇ ਇਹ ਟੈਸਟ ਆ ਨਾ ਤੁਹਾਨੂੰ ਬਹੁਤ ਸਾਰੀ ਤਸੱਲੀ ਦੇ ਦੇਣਗੇ ਵੀ ਆਪਾਂ ਬੇਫਿਕਰ ਆ, ਆਪਾਂ ਨੂੰ ਕੋਈ ਬਿਮਾਰੀ ਨਹੀਂ ਆ, ਪਰਮਾਤਮਾ ਦੀ ਕਿਰਪਾ ਜੀ। ਸੋ ਸੰਗਤ ਜੀ, ਮੈਂ ਤੁਹਾਨੂੰ ਇਸ ਵੀਡੀਓ ਬਾਰੇ ਨਾ ਕੁਛ ਡਰਾਉਣਾ ਨਹੀਂ ਚਾਹੁੰਦਾ ਸੀ, ਮੈਂ ਤੁਹਾਨੂੰ ਆਗਾਹ ਕਰਨਾ ਚਾਹੁੰਦਾ ਕੋਈ ਪ੍ਰੋਬਲਮ ਇਸ ਤਰ੍ਹਾਂ ਦੀ ਨਾ ਆਵੇ। ਜੇ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਮਰੀਜ਼ ਨੂੰ ਹੈ ਤਾਂ ਉਹਨੂੰ ਦੱਸੋ, ਯਾਰ ਘਬਰਾ ਨਾ, ਚਿੰਤਾ ਨਾ ਕਰ, ਆਪਾਂ ਟੈਸਟ ਕਰਾਉਂਦੇ ਹਾਂ, ਉਹਦੇ ਬਾਅਦ ਕੋਈ ਟੈਸਟਾਂ ਬਾਅਦ ਪਤਾ ਲੱਗੇਗਾ ਤਾਂ ਫਿਰ ਆਪਾਂ ਅਗਲੀ ਗੱਲ ਕਰਾਂਗੇ ਇਹਦੇ ਬਾਅਦ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਤੇ ਬਹੁਤ ਸੀਰੀਅਸ ਮੈਟਰ ਸੀਗਾ। ਮੇਰਾ ਦਿਲ ਕਰਦਾ ਸੀਗਾ ਵੀ ਬਹੁਤ ਦਿਨਾਂ ਤੋਂ ਲਟਕਿਆ ਪਿਆ ਸੀ, ਮੈਂ ਗੱਲ ਕਰਾਂ ਕਿ ਨਾ ਕਰਾਂ।
ਪਰ ਅੱਜ ਮੇਰਾ ਮੂਡ ਬਣਿਆ, ਮੈਂ ਕਹਿੰਦਾ ਯਾਰ ਦੱਸਣਾ ਚਾਹੀਦਾ, ਆਪਾਂ ਕਿਸੇ ਨੂੰ ਲੁਕੋ ਕੇ ਨਾ ਰੱਖੋ, ਅਵੇਅਰ ਨਾ, ਜਦ ਤੱਕ ਆਪਾਂ ਕਿਸੇ ਨੂੰ ਅਵੇਅਰ ਨਹੀਂ ਨਾ ਕਰਾਂਗੇ ਤਾਂ ਹੀ ਹਸਪੀਟਲ 'ਚ ਨਹੀਂ ਜਾਣਗੇ। ਜੇ ਆਪਾਂ ਲਟਕਾਈ ਚੱਲਾਂਗੇ ਤਾਂ ਅਗਲਾ ਲਟਕੇ ਪਿਆ ਮੰਜੇ 'ਚ, ਮੁੜ ਕੇ ਕਰੋੜਾਂ ਰੁਪਏ, ਅਰਬਾਂ ਰੁਪਇਆ, ਘਰ ਬਰਬਾਦ ਹੋ ਜਾਂਦੇ ਇਸ ਬਿਮਾਰੀ ਪਿੱਛੇ। ਤਕਲੀਫਾਂ ਵੱਧ ਜਾਂਦੀਆਂ ਜੀ, ਉੱਪਰ ਵਾਲਿਆਂ ਦੀਆਂ ਵੀ ਔਰ ਮਰੀਜ਼ ਦੀਆਂ ਵੀ। ਸੋ ਸਾਰੇ ਦੋਸਤਾਂ ਨੂੰ ਬੇਨਤੀ ਕਰਦਾ, ਇਹ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਔਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹ ਵੀਡੀਓ ਨੂੰ ਘਰ ਘਰ ਪਹੁੰਚਾਓ ਤਾਂ ਕਿ ਆਪਣੇ ਮਾਲਵਾ ਬੈਲਟ ਵਿੱਚ ਜੇ ਕਿਸੇ ਨੂੰ ਵੀ ਇਹ ਪ੍ਰੋਬਲਮ ਹੈ ਤਾਂ ਉਹ ਫਟਾ ਤੋਂ ਫਟ ਜਲਦੀ ਤੋਂ ਜਲਦੀ ਆਪਣੇ ਹੌਸ ਨੀਅਰੈਸਟ ਹਸਪੀਟਲ ਵਿੱਚ ਜਾਏ ਔਰ ਆਪਣਾ ਮੈਡੀਕਲ ਚੈੱਕਅਪ ਕਰਵਾਏ। ਸੋ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।